31 ਸਾਲ ਹੋ ਗਏ ਨੇ ਸਾਨੂੰ ਦਿੱਲੀ ਤੋਂ ਪੰਜਾਬ ਆਇਆਂ ਨੂੰ। ਕਿੰਨੇ ਹੀ ਸਾਲ ਬੀਤ ਗਏ ਸਾਨੂੰ ਸੈੱਟ ਹੁੰਦਿਆਂ। ਜ਼ਿੰਦਗੀ ਹੌਲੀ-ਹੌਲੀ ਪਟੜੀ 'ਤੇ ਆਉਣ ਲੱਗੀ। ਪਰ ਫੇਰ ਭਟਕਦਾ ਮਨ ਸੁਪਨਿਆਂ 'ਚ ਦਿੱਲੀ ਜਾ ਪਹੁੰਚਦਾ। ਸੁਣਦੇ ਤਾਂ ਸੀ, ਪਰ ਕਦੀ ਸਮਝ ਨਹੀਂ ਸੀ ਸਕੇ 47 ਦੀ ਵੰਡ ਸਮੇਂ ਉਜੜੇ ਲੋਕਾਂ ਦਾ ਸੰਤਾਪ। ਹੁਣ ਸਮਝ ਆ ਰਿਹਾ ਸੀ ਕਿ ਸਮਝਦਾਰ ਕਹਾਉਣ ਵਾਲਾ ਇਹ ਮਨੁੱਖ ਕਿਵੇਂ ਬੇਦੀਨਿਆਂ ਤੋਂ ਵੀ ਭੈੜਾ ਬਣ ਜਾਂਦਾ ਹੈ। 4 ਦਿਨ ਦਿੱਲੀ 'ਚ ਰਹੀ, ਲੱਗਦਾ ਸੀ ਜਿਵੇਂ ਮੁੜ ਤੋਂ ਆਪਣੀ ਕਤਰਾ-ਕਤਰਾ ਹੋ ਚੁੱਕੀ ਜ਼ਿੰਦਗੀ ਨੂੰ ਸਮੇਟ ਰਹੀ ਹੋਵਾਂ। ਕਦੇ ਵਰਤਮਾਨ ਤੇ ਕਦੇ ਭੂਤ 'ਚ ਵਿਚਰਦੀ ਮੈਂ ਮਿੱਠੂ ਨੂੰ ਗੁੜਗਾਉਂ ਛੱਡ ਬਾਕੀ ਪਰਿਵਾਰ ਨਾਲ ਮੁਹਾਲੀ ਆ ਗਈ। ਘਰ ਆ ਕੇ ਕਿੰਨਾ ਚਿਰ ਸੋਚਦੀ ਰਹੀ ਕਿ ਕਦੀ 84 ਦੇ ਪੀੜਤਾਂ ਨੂੰ ਇਨਸਾਫ ਮਿਲ ਵੀ ਸਕੇਗਾ? ਪੇਤਲੀ ਜਿਹੀ ਆਸ ਵੀ ਹੁਣ ਤਾਂ ਮਰਦੀ ਜਾ ਰਹੀ ਹੈ। ਜ਼ਖ਼ਮ ਤਾਂ ਖਾਣ ਵਾਲੇ ਹੀ ਜਾਣਦੇ ਨੇ, ਭਰਨਾ ਸ਼ੁਰੂ ਵੀ ਹੋਏ ਨੇ ਕਿ ਨਹੀਂ। ਅਦਾਲਤਾਂ, ਮੀਡੀਆ ਤੇ ਸਰਕਾਰ ਕੀ ਸਭ ਐਨੇ ਬੇਬਸ ਹੁੰਦੇ ਨੇ? ਸੁਣਵਾਈਆਂ ਤੇ ਕਮੇਟੀਆਂ ਤੋਂ ਜ਼ਿਆਦਾ ਕੁਝ ਨਹੀਂ ਕਰ ਸਕਦੇ? ਪ੍ਰਧਾਨ ਮੰਤਰੀ ਦੇ ਕਾਤਲ ਤਾਂ ਕਦੋਂ ਦੇ ਫਾਂਸੀ ਚਾੜ੍ਹ ਦਿੱਤੇ ਗਏ। ਕੀ ਦਿੱਲੀ ਪੀੜਤ ਉਸੇ ਦੋਸ਼ ਦੀ ਸਜ਼ਾ ਭੁਗਤ ਰਹੇ ਨੇ? ਆਮ ਲੋਕ ਹੀ ਤਾਂ ਨੇ ਇਹ, ਹੀਣਾ ਜੀਵਨ ਜੀਣ ਲਈ ਮਜਬੂਰ। ਕਦੋਂ ਖ਼ਤਮ ਹੋਵੇਗੀ ਇਹ ਸਜ਼ਾ? 2-4 ਸਾਲ ਬਾਅਦ ਮਾਮਲੇ ਉਛਾਲ ਕੇ ਰਿਸਦੇ ਜ਼ਖ਼ਮਾਂ ਨੂੰ ਉਚਾੜ ਨਾਂ ਦੀ ਮੱਲ੍ਹਮ ਲਗਾ ਦਿੱਤੀ ਜਾਂਦੀ ਹੈ, ਸਿਰਫ਼ ਰਾਜਨੀਤਕ ਉੱਲੂ ਸਿੱਧਾ ਕਰਨ ਲਈ। ਜ਼ਖ਼ਮ ਜ਼ਰਾ ਜਿੰਨੇ ਭਰਨ ਲੱਗਦੇ ਨੇ, ਭਰਨ ਤੋਂ ਪਹਿਲਾਂ ਹੀ ਉਚਾੜਨ ਵਾਲੇ ਮੁੜ ਉੱਠ ਖਲੋਂਦੇ ਨੇ, ਕਦੇ ਆਪਣੇ ਤੇ ਕਦੇ ਬੇਗਾਨੇ। ਦੋਸਤ ਤੇ ਦੁਸ਼ਮਣ ਦੀ ਪਹਿਚਾਣ ਕਰਨਾ ਸਿੱਖ ਗਿਆ ਹੈ ਦਿਲ, ਹੋਰ ਜ਼ਿਆਦਾ ਧੋਖਾ ਨਹੀਂ ਖਾ ਸਕਦਾ ਹੁਣ। ਖਚਰੇ ਸਿਆਸਤਦਾਨ ਤਾਂ ਗੰਦੀ ਸਿਆਸਤ ਹੀ ਕਰਨਾ ਜਾਣਦੇ ਨੇ, ਕੇਵਲ ਕੁਰਸੀ ਦੀ। ਦੋਸਤ ਕਿਵੇਂ ਹੋ ਸਕਦੇ ਨੇ ਉਹ? ਤੇ ਇਨਸਾਫ? ਹੂੰ। ਸੁਣਿਆ ਤਾਂ ਲੱਗਦਾ ਇਹ ਸ਼ਬਦ, ਮਹਿਸੂਸ ਕਦੇ ਨਹੀਂ ਕੀਤਾ। ਇਨਸਾਫ। ਨਵੰਬਰ 84 ਲਈ ਇਹ ਸ਼ਬਦ ਦਾ ਕੋਈ ਮਤਲਬ ਵੀ ਨਹੀਂ ਰਹਿ ਗਿਆ। ਹੋਏ ਜਾਂ ਨਾ, ਕੀ ਫ਼ਰਕ ਪੈਂਦਾ ਹੈ? ਕੌਣ ਸਮਝ ਸਕਦਾ ਏ ਇਸ ਦੀ ਪੀੜ? ਹੋਰ ਕੋਈ ਕੀ ਸਮਝੇਗਾ ਜਦੋਂ ਸਮਝਣ ਵਾਲੇ ਸਮਝਣ ਨੂੰ ਤਿਆਰ ਨਹੀਂ? ਮੁਨਸਫ਼ ਨੂੰ ਕੀ ਪਤਾ ਨਹੀਂ ਕਿ ਇਨਸਾਫ ਦਾ ਨਾ ਹੋਣਾ ਬਦਲੇ ਨੂੰ ਜਨਮ ਦੇ ਸਕਦਾ ਹੈ? ਪਰ ਸਿੱਖ ਧਰਮ ਤਾਂ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਏ। ਇਨਸਾਫ ਨਾ ਮਿਲਣ ਦੀ ਪੀੜ ਕਿੰਨਾ ਦੁੱਖ ਦਿੰਦੀ ਹੈ, ਪਰ ਫੇਰ ਵੀ ਜੀਵਾਂਗੇ ਤਾਂ ਸਹੀ। ਬੇਖੌਫ ਹੋ ਪੀਜੀ 'ਚ ਰਹਿੰਦੀ ਮੇਰੀ ਬੇਟੀ ਮਿੱਠੂ ਦੀ ਯਾਦ ਮੇਰੇ ਅੰਬਰਾਂ 'ਚੋਂ ਭੈ ਦੇ ਹਨੇਰੇ ਮੇਟਣ ਲੱਗੀ।